ਫਿਲੌਰ ਦੇ ਮੁਹੱਲੇ ਪੰਡੇਰਾ ਦੇ ਵਿੱਚ ਉਸ ਵੇਲੇ ਹੰਗਾਮਾ ਮਚ ਗਿਆ ਜਦੋਂ ਇੱਕ ਯੁਵਾ ਮਹੰਤ ਨਗਨ ਅਵਸਥਾ ਦੇ ਵਿੱਚ ਗਲੀ ਦੇ ਵਿੱਚ ਘੁੰਮਣ ਲੱਗਿਆ। ਮੁਹੱਲਾ ਨਿਵਾਸੀਆਂ ਨੇ ਯੁਵਾ ਮਹੰਤ ਦੀ ਇਸ ਹਰਕਤ ਨੂੰ ਲੈ ਕੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਯੁਵਾ ਮਹੰਤ ਮੁਹੱਲਾ ਨਿਵਾਸੀਆਂ ਦੀ ਇੱਕ ਨਹੀਂ ਸੁਣ ਰਿਹਾ ਸੀ। ਮੁਹੱਲਾ ਨਿਵਾਸੀ ਤੁਰੰਤ ਇਕੱਠੇ ਹੋਏ ਨੇ। ਉਹਨਾਂ ਦੇ ਵੱਲੋਂ ਇਹ ਜਾਣਕਾਰੀ ਫਿਲੌਰ ਥਾਣੇ ਦੇ ਵਿੱਚ ਦਿੱਤੀ ਗਈ ਹੈ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ, ਦੱਸਿਆ ਜਾ ਰਿਹਾ ਹੈ ਕਿ ਆਕਾਸ਼ ਪੁੱਤਰ ਜੀਵਨ ਕੁਮਾਰ ਮੁਹੱਲਾ ਪੰਡੇਰਾ ਦਾ ਰਹਿਣ ਵਾਲਾ ਹੈ। ਆਕਾਸ਼ ਖੁਦ ਨੂੰ ਅਲੀਸ਼ਾ ਮਹੰਤ ਦੱਸਦਾ ਹੈ, ਪਰ ਅੱਜ ਉਸ ਦੇ ਵੱਲੋਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ। ਮੁਹੱਲੇ ਦੇ ਵਿੱਚ ਨਗਨ ਅਵਸਥਾ ਦੇ ਵਿੱਚ ਘੁੰਮਣ ਲੱਗਿਆ। ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਮੁਹੱਲੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਸੀ। ਸਥਾਨਕ ਨਿਵਾਸੀ ਜਿਹੜੇ ਨੇ ਰਿਸ਼ਤੇਦਾਰਾਂ ਦੇ ਘਰ ਸ਼ੋਕ ਵਿਅਕਤ ਕਰਨ ਆ ਰਹੇ ਸਨ ਤੇ ਅਲੀਸ਼ਾ ਨੇ ਉਹਨਾਂ ਦੀ ਇੱਕ ਵੀ ਨਹੀਂ ਸੁਣੀ। ਇਸ ਨੂੰ ਲੈ ਕੇ ਅਲੀਸ਼ਾ ਮਹੰਤ ਨੇ ਵੀ ਆਪਣਾ ਬਿਆਨ ਜਾਰੀ ਕੀਤਾ ਹੈ। ਪੂਰਾ ਕੀ ਮਾਮਲਾ ਹੈ, ਆਓ ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣੋ।
ਹਾਂਜੀ, ਸਾਡੀ ਮੰਗ ਇਹ ਹੈ ਜੀ, ਜਾਂ- ਜਾਂ ਤਾਂ ਉਹਨਾਂ ਨੂੰ ਮੁਹੱਲੇ 'ਚ ਬਾਹਰ ਕੱਢਿਆ ਜਾਵੇ, ਆਪਣੇ ਕੱਪੜੇ ਢੰਗ ਨਾਲ ਪਾਣ। ਅਸੀਂ ਨੂੰਹਾਂ ਧੀਆਂ ਵਾਲੇ ਹੈਗੇ ਆ। ਅਗਰ ਅਸੀਂ ਮਨਾ ਕੀਤਾ ਸੀ ਉਹਨੂੰ ਤਾਂ ਉਹ ਨੰਗਾ ਹੋ ਕੇ ਸਾਡੇ ਮੂਹਰੇ ਖੜ ਗਿਆ।
ਕੌਣ ਵਿਅਕਤੀ ਹੈ ਜੀ ਜਿਹੜਾ ਤ- ਖਰਾਬ ਕਰ ਰਿਹਾ ਤੁਹਾਨੂੰ?
ਇਹ ਆਪਣੇ ਨੀਸ਼ ਅਨੀਸ਼ਾ ਅਲੀਸ਼ਾ ਮਾ ਮਾਤਾ।
ਕਿੰਨੇ ਟਾਈਮ ਤੋਂ ਰਹਿ ਰਹੇ ਆ ਜੀ?
ਇਹਦਾ ਬਚਪਨ ਇੱਥੇ ਹੀ ਹੋਇਆ ਵਾ ਇਹ। ਤੇ ਇਹ ਮੁੰਡਾ ਸੀਗਾ, ਮੁੰਡੇ ਤੋਂ ਇਹ ਫਿਰ ਮਹੰਤ ਬਣਿਆ, ਕਿਉਂਕਿ ਮਹੰਤ ਵੀ ਆਪਣੇ ਕਾਇਦੇ ਕਾਨੂੰਨ 'ਚ ਰਹਿੰਦੇ ਨੇ। ਇਹਨੇ ਬਿਲਕੁਲ ਹੀ ਨੰਗਤ ਕਰ ਦਿੱਤਾ ਵਾ। ਇਹਦੀਆਂ ਭੈਣਾਂ ਵੀ ਦੋ ਨੰਬਰ 'ਚ ਧੰਦਾ ਕਰਦੀਆਂ ਨੇ, ਰਾਤਾਂ ਨੂੰ ਬਾਹਰ ਆਉਂਦੀਆਂ ਨੇ, ਇਸ ਕਰਕੇ।
ਤੁਸੀਂ ਹੁਣ ਪ੍ਰਸ਼ਾਸਨ ਕੋਲ ਆਏ ਆ, ਇੱਥੇ ਥਾਣੇ ਫਿਲੌਰ ਵਿਖੇ ਆਏ ਆ, ਕੀ ਮੰਗ ਹੈ ਤੁਹਾਡੀ ਸਾਰੀ?
ਹਾਂਜੀ, ਸਾਡੀ ਮੰਗ ਇਹੀ ਹੈ, ਜਾਂ ਤਾਂ ਮਹੱਲੇ 'ਚ ਬਾਹਰ ਨਿਕਲ ਜਾਣ ਜਾਂ ਇਹ ਆਪਣੇ ਸਹੀ ਹਿਸਾਬ ਨਾਲ ਰਹਿਣ ਕਰਨ ਇੱਥੇ।
ਲੀਸ਼ਾ ਜੀ, ਕੱਲ੍ਹ ਲੜਾਈ ਹੋਈ ਆ ਮਹੱਲੇ ਤੁਹਾਡੇ ਵਿੱਚ, ਤੁਸੀਂ ਨਗਨ ਅਵਸਥਾ ਵਿੱਚ ਸੀਗੇ। ਲੜਾਈ ਕਿਉਂ ਹੋਈ, ਕਿਉਂ ਤੁਸੀਂ ਨੰਗੇ ਹੋਏ? ਬਾ- ਸਾਰਾ ਮਾਮਲਾ ਹੈ ਮੀਡੀਆ ਵਿੱਚ ਵੀ ਆਇਆ, ਮੀਡੀਆ ਵਿੱਚ ਵੀ ਖਬਰਾਂ ਚੱਲ ਰਹੀਆਂ। ਕੀ ਸਾਰਾ ਮਾਮਲਾ ਸੀ?
ਸਰ, ਕੱਲ੍ਹ ਜੋ ਲੜਾਈ ਹੋਈ ਸੀ ਮੇਰੇ ਮੁਹੱਲਾ ਨਿਵਾਸੀਆਂ ਦੇ ਨਾਲ, ਇਹ ਮੇਰੇ ਘਰਦਿਆਂ ਨਾਲ ਸੀਗਾ ਸਾਰੀ ਲੜਾਈ। ਸਰ, ਮੈਂ ਜੋ ਕੱਲ੍ਹ ਲੜਾਈ ਹੋਈ ਆ, ਮੇਰੇ ਮੁਹੱਲੇ ਮੁਹੱਲੇ ਵਿੱਚੋਂ ਮੈਨੂੰ ਪਰੇਸ਼ਾਨ ਕੀਤਾ ਜਾਂਦਾ। ਮੁਹੱਲੇ ਦੇ ਵਿੱਚੋਂ ਮੇਰਾ ਕੱਲ੍ਹ ਮੈਨੂੰ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਬੋਲਿਆ ਗਿਆ, ਮੁੰਡਿਆਂ ਨੇ ਮੈਨੂੰ ਗਲਤ ਤਰੀਕੇ ਦੇ ਨਾਲ ਬੋਲਿਆ ਗਿਆ। ਮੁਹੱਲੇ ਦੇ ਜਿਹੜੇ ਮੁੰਡੇ ਆ, ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਮੈਨੂੰ, ਕਦੀ ਗਲੀਆਂ ਦੇ ਵਿੱਚ ਬਦੇ ਕਿ ਮੈਨੂੰ ਫੜ ਲੈਂਦੇ, ਕਦੀ ਕਿਤੇ ਜਾ ਕੇ।
ਹੂੰ ਇੱਕ ਇੱਕ ਹੋਰ ਵੀ ਗੱਲ ਹੈਗੀ ਆ, ਮੁੰਡੇ ਜੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਤੁਸੀਂ ਕੱਪੜੇ ਭੜਕੀਲੇ ਪਾਉਂਦੇ ਆ। ਮਹੱਲਾ ਵਾਸੀਆਂ ਦਾ ਕਹਿਣਾ ਹੈਗਾ ਵੀ ਤੁਸੀਂ ਜਿਹੜੇ ਕੱਪੜੇ ਆ, ਇਹਨਾਂ ਦੇ ਕ- ਜਿਹੜਾ ਪਹਿਰਾਵਾ ਉਹ ਸਹੀ ਨਹੀਂ ਹੈਗਾ, ਠੀਕ ਆ ਨਾ? ਇਹ ਕੁੜੀਆਂ ਚਿੜੀਆਂ ਸਾਡੀਆਂ ਇੱਥੇ ਮਹੱਲੇ 'ਚ ਰਹਿੰਦੀਆਂ ਹੈਗੀਆਂ, ਧੀਆਂ ਭੈਣਾਂ ਵੀ ਰਹਿੰਦੀਆਂ ਹੈਗੀਆਂ, ਵੀ ਇਹ ਕੁੜੀ ਜਿਹੜੀ ਮਹੰਤ ਹੈਗੀ ਆ ਵੀ ਕੱਪੜੇ ਗਲਤ ਪਾਉਂਦੀ ਹੈਗੀ ਆ, ਇਸ ਕਰਕੇ ਮੁੰਡੇ ਇਸ ਕਰਕੇ ਮੁੰਡੇ ਨੂੰ ਅਹ, ਹੋ ਸਕਦਾ ਵੀ ਤੁਹਾਨੂੰ ਪਰੇਸ਼ਾਨ ਕਰਦੇ ਹੋਣ।
ਸਰ, ਪਹਿ ਮੈਂ ਸੂਟ ਵੀ ਪਾਉਂਦੀ ਤਾਂ ਵੀ ਮੈਨੂੰ ਪਰੇਸ਼ਾਨ ਕੀਤਾ ਜਾਂਦਾ। ਮੈਨੂੰ ਬਹੁਤ ਟਾਈਮ ਤੋਂ ਜਦੋਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਸੀਗਾ, ਠੀਕ ਹੈ ਸਰ, ਉਹਦੇ ਲਈ ਮੈਂ ਮਾਫੀ ਮੰਗਦੀ ਹਾਂ।
ਹੂੰ।
ਜਿਹੜੇ ਕ ਕੱਪੜੇ ਪਾਉਂਦੀ ਹਾਂ ਮੁਹੱਲੇ ਦੇ ਵਿੱਚ, ਉਹ ਮੈਂ ਸਹੀ ਤਰੀਕੇ ਦੇ ਨਾਲ ਪਾਵਾਂਗੀ।
ਹੂੰ
ਅਤੇ ਮੈਂ ਮੁਹੱਲਾ ਨਿਵਾਸੀਆਂ ਤੋਂ ਕੱਲ੍ਹ ਵੀ ਅਪੋਲੋਜਾਈਜ਼ ਮਾਫੀ ਮੰਗੀ ਹੈ ਕਿ ਮੈਂ
ਇੱਕ ਤੁਸੀਂ ਆਪਣੀ ਭੈਣ ਭੈਣਾਂ ਦੀ ਗੱਲ ਕਰ ਰਹੇ ਸੀ।
ਸਰ, ਉਸ ਮੇਰੀਆਂ ਜਿਹੜੀਆਂ ਭੈਣਾਂ ਨੂੰ ਮੁਹੱਲਾ ਨਿਵਾਸੀਆਂ ਨੇ ਗਲਤ ਤਰੀਕੇ ਨਾਲ ਬੋਲਿਆ ਗਿਆ ਸਰ, ਉਹ ਬਿਲਕੁਲ ਗਲਤ ਹੈ।
ਓਕੇ,
ਠੀਕ ਹੈ ਸਰ, ਮੈਂ ਮੇਰੀਆਂ ਸਿਸਟਰਸ ਇੱਦਾਂ ਦੀਆਂ ਹੈ ਨਹੀਂ ਗੀਆਂ।
ਠੀਕ ਹੈ।
ਸਰ ਬਿਲਕੁਲ, ਅਤੇ ਸਰ ਜੇ ਮੁਹੱਲਾ ਨਿਵਾਸੀ ਇੱਦਾਂ ਕਹਿਣਗੇ ਤਾਂ ਮੈਂ ਉਹਨਾਂ 'ਤੇ ਲਗਾਵਾਂਗੀ, ਕੇਸ ਕਰਾਂਗੀ।
ਜਿਹੜਾ ਜਿਹੜਾ ਤੁਸੀਂ ਕੱਲ ਨੰਗੇ ਹੋਏ ਉਹਦੇ ਤੁਸੀਂ ਸੌਰੀ ਫੀਲ ਕਰਦੇ ਆ?
ਉਹਦੇ ਲਈ ਮੈਂ ਸੋਰੀ ਫੀਲ ਕਰਦੀ ਹਾਂ।
ਓਕੇ,
ਜੇ ਮੈਂ ਅੱਗੇ- ਮੈਂ ਨਹੀਂ ਹੋਣਾ ਚਾਹੁੰਦੀ।
ਅੱਗੇ ਤੋਂ ਇਦਾਂ ਦੀ ਗਲਤੀ ਤਾਂ ਨਹੀਂ ਹੁੰਦੀ ਕੋਈ?
ਨਹੀਂ, ਅੱਗੇ ਤੋਂ ਨਹੀਂ ਹੁੰਦੀ। ਮੈਂ ਪ- ਪਰੇਸ਼ਾਨ ਹੋ ਕੇ, ਤੰਗ ਪਰੇਸ਼ਾਨ ਹੋ ਕੇ, ਮੁਹੱਲਾ ਨਿਵਾਸੀਆਂ ਤੋਂ, ਮੁੰਡਿਆਂ ਤੋਂ ਪਰੇਸ਼ਾਨ ਹੋ ਕੇ ਕੱਲ੍ਹ ਮੈਂ ਇਹ ਕੰਮ ਕੀਤਾ।
ਇਹ ਕੰਮ ਕੀਤਾ ਨਾ।
Bureau report, on point.